ਹਾਂਜੀ, ਮੈਂ ਏਕਤਾ ਸ਼ਰਮਾ, ਸਾਇੰਸ ਮਿਨਿਸਟਰ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਭੋਗਪੁਰ ਵਿਖੇ ਆਪਣੀਆਂ ਸੇਵਾਵਾਂ ਨਿਭਾ ਰਹੀ ਹਾਂ ਤੇ ਸਾਡੇ ਲਈ ਇਹ ਬੜੇ ਮਾਣ ਵਾਲੀ ਗੱਲ ਹੈ ਕਿ ਸਾਡਾ ਜਿਹੜਾ ਸਕੂਲ ਹੈ, ਉਹ ਦਿੱਲੀ ਸਾਇੰਸ ਅਤੇ ਪਰਿਆਵਰਣ ਕੇਂਦਰ ਵੱਲੋਂ ਇੱਕ ਗ੍ਰੀਨ ਸਕੂਲ ਅਵਾਰਡ ਲਈ ਚੁਣਿਆ ਗਿਆ ਹੈ। ਤੇ ਇਹਦੇ ਲਈ ਅ, ਅਕਤੂਬਰ ਮਹੀਨੇ ਵਿੱਚ ਇੱਕ G S P audit ਕਰਵਾਇਆ ਜਾਂਦਾ ਹੈ ਤੇ ਜਿਹਦੇ ਵਿੱਚ ਸਾਡੇ ਕੋਲ ਕਈ ਕੰਪੋਨੈਂਟਸ ਨੇ, ਜਿਵੇਂ ਪਾਣੀ, ਹਵਾ, ਕੂੜਾ, ਊਰਜਾ, ਉਹ ਸਾਰੇ ਨੂੰ ਮਾਪਿਆ ਜਾਂਦਾ ਹੈ ਕਿ ਸਕੂਲ ਦੇ ਵਿੱਚ ਜਿਹੜਾ ਹੈ ਇਹਦੀ ਵਰਤੋਂ ਕਿਸ ਤਰ੍ਹਾਂ ਹੋ ਰਹੀ ਹੈ। ਤੇ ਸਾਡੇ ਸਕੂਲ ਦੇ ਮੋਸਟਲੀ ਜਿਹੜੇ ਬੱਚੇ ਨੇ, ਸਕੂਲ ਸਾਈਕਲ ਤੇ ਆਉਂਦੇ ਨੇ। ਸਕੂਲ ਦੇ ਵਿੱਚ ਰੇਨ ਵਾਟਰ ਹਾਰਵੈਸਟਿੰਗ ਸਿਸਟਮ ਹੈ, ਸੋਲਰ ਸਿਸਟਮ ਸਕੂਲ ਦੇ ਵਿੱਚ ਹੈ। ਇਸ ਤੋਂ ਇਲਾਵਾ ਜਿਹੜਾ ਸਾਡਾ ਖਾਣਾ ਹੈ ਮਿਡ ਡੇ ਮੀਲ ਦਾ, ਬਹੁਤ ਵਧੀਆ ਹੁੰਦਾ ਹੈ, ਜਿਸੇ ਬੇਸ ਤੇ ਸਾਨੂੰ ਇਸ ਮਾਣ ਨਾਲ ਨਵਾਜਿਆ ਗਿਆ ਹੈ। ਤੇ ਇਸ ਦੇ ਨਾਲ ਨਾਲ ਹੀ ਮੈਂ ਆਪਣੇ ਡਿਪਾਰਟਮੈਂਟ ਦੇ D O ma'am, G S P coordinator Shri Sukhdev Lal Babbar ji, Shri Harjeet Bawa ji ਅਤੇ ਹਰਦਰਸ਼ਨ ਸਰ ਜੀ, ਉਹਨਾਂ ਦੇ ਵੀ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਨੂੰ ਗਾਈਡੈਂਸ ਦਿੱਤੀ, ਜਿਸ ਸਦਕੇ ਸਾਨੂੰ ਇਹ ਜਿਹੜਾ ਮਾਣ ਹੈ ਪ੍ਰਾਪਤ ਹੋਇਆ। ਤੇ ਸਾਡੇ ਇੰਚਾਰਜ ਮੈਮ ਸੁਨੀਤਾ ਮੈਮ, ਮੈਂ ਇਹਨਾਂ ਦਾ ਵੀ ਧੰਨਵਾਦ ਕਰਦੀ ਹਾਂ ਔਰ ਸਮੂਹ ਸਟਾਫ ਅਤੇ ਬੱਚਿਆਂ ਦਾ ਵੀ, ਜਿਨ੍ਹਾਂ ਨੇ ਆਪਣਾ ਪੂਰਾ ਪੂਰਾ ਯੋਗਦਾਨ ਦਿੱਤਾ ਇਸ ਨੂੰ ਨੇਪਰੇ ਚਾੜ੍ਹਨ ਲਈ।